ਅਸੀਂ ਜਿਹੜਾ ਸਟੈਚੂ ਦੇ ਗੌਰ ਨਾਲ ਨਹੀਂ ਦੇਖ ਸਕੇ। ਉਦੋਂ ਬਾਅਦ ਅਸੀਂ ਸਟੈਚੂ ਨੂੰ ਜਦੋਂ ਦੇਖਿਆ, ਉਹਦੇ ਉੱਤੇ ਕਾਲੋ ਲੱਗੀ ਹੋਈ ਆ।
ਜੀ।
ਔਰ ਅਸੀਂ ਫਿਰ ਘੋਖ ਕਰਨੀ ਸ਼ੁਰੂ ਕੀਤੀ, ਦੁਬਾਰਾ police ਨੂੰ ਕਿਹਾ ਕਿ ਇਹ ਇਕੱਲਾ ਖਾਲਿਸਤਾਨੀ ਜਿੰਦਾਬਾਦ ਸਕੂਲ ਵਿੱਚ ਨਹੀਂ ਲਿਖਿਆ ਗਿਆ, ਬਾਬਾ ਸਾਹਿਬ ਦੇ ਸਟੈਚੂ ਦੀ ਦੁਬਾਰਾ ਫਿਰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਆ। ਕਿ ਰਾਤੀ ਜਦੋਂ ਮੈਂ 1 ਵਜੇ ਨਿਕਲਿਆ ਇੱਥੋਂ ਤਾਂ 1 ਵਜੇ police ਦੀ ਗੱਡੀ ਔਰ police ਮੁਲਾਜ਼ਮ ਵੀ ਇੱਥੇ ਮੌਜੂਦ ਸੀ।
ਓਕੇ।
ਜੇਕਰ police ਇੱਥੇ ਮੌਜੂਦ ਸੀ, ਇਹਦਾ ਮਤਲਬ ਫਿਰ police ਦੀ ਤੋਂ ਪਹਿਲਾਂ ਜਾਂ ਫਿਰ ਜੇ ਸਾਫ਼ ਕੀਤਾ ਗਿਆ ਤਾਂ police ਵਾਲਿਆਂ ਨੇ ਸਾਫ਼ ਕੀਤਾ।
ਜੀ।
ਇਹ ਸਾਰੀ ਜਿਹੜੀ ਆ ਉਹ police ਪ੍ਰਸ਼ਾਸਨ ਵੀ ਹੁਣ ਮੁੰਡੇ ਦੇ ਦੱਸਣ ਮੁਤਾਬਕ ਸ਼ੱਕ ਦੇ ਘੇਰੇ 'ਚ ਆ। ਭਾਰਤ ਦੀ ਧਰਤੀ ਤੇ ਆਵੇ ਤਾਂ ਸਮਾਜ ਉਹਨੂੰ ਦੱਸੂਗਾ ਕਿ ਤੂੰ ਕਿਆ ਚੀਜ਼ ਹੈ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸ਼ਖਸੀਅਤ ਇਸ ਦੇਸ਼ ਦੇ ਅੰਦਰ ਕਿਆ ਆ।
ਜੀ।
ਬਾਹਰ ਬੈਠਾ ਉਹ ਗਿੱਦੜ ਭੜਕੀਆਂ ਮਾਰ ਰਿਹਾ ਔਰ ਅਸੀਂ ਉਹਨੂੰ ਔਰ ਚੇਤਾਵਨੀ ਦਿੰਦੇ ਹਾਂ, ਜੇਕਰ ਉਹ ਆਪਣੇ ਅਸਲੀ ਬਾਪ ਦਾ ਪੁੱਤਰ ਆ ਤਾਂ ਪੰਜਾਬ ਔਰ ਭਾਰਤ ਦੇ ਵਿੱਚ ਆ ਕੇ ਬਾਬਾ ਸਾਹਿਬ ਦੇ ਨੂੰ ਅਪਸ਼ਬਦ ਵੀ ਬੋਲ ਕੇ ਦਿਖਾਵੇ, ਖੰਡਿਤ ਕਰਨਾ ਤਾਂ ਦੂਰ ਦੀ ਗੱਲ ਆ, ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ।
ਜੀ।
ਵੀਡੀਓ ਵਾਇਰਲ ਹੋਈ ਆ, ਉਸ ਸੰਬੰਧੀ ਅਜੇ ਮੌਕੇ ਤੇ ਆਏ ਆ। ਪਿੰਡ ਦੇ ਬੰਦੇ ਇਕੱਠੇ ਹੋਏ ਨੇ ਮੋਤਬਰ, ਪੜਤਾਲ ਕਰਕੇ ਦੇਖਦੇ ਹਾਂ ਕੀ ਹੈ।
ਪੰਜਾਬ 'ਚ ਇੱਕ ਵਾਰ ਮੁੜ ਤੋਂ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨਾਲ ਛੇੜਛਾੜ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਕਾਫੀ ਵਿਵਾਦ ਖੜ੍ਹਾ ਹੋਇਆ। ਇਹ ਘਟਨਾ ਜਲੰਧਰ ਦੇ ਫਿਲੌਰ ਦੇ ਵਿੱਚ ਵਾਪਰੀ ਹੈ। ਫਿਲੌਰ ਦੇ ਅੰਦਰ ਰਾਧਾ ਸੁਆਮੀ ਕਲੋਨੀ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਸਥਾਪਿਤ ਕੀਤਾ ਗਿਆ, ਜਿਸ ਤੇ ਬੀਤੀ ਰਾਤ ਕਿਸੇ ਨਕਾਬਪੋਸ਼ ਨੇ ਕਾਲਖ ਪਾ ਦਿੱਤੀ, ਜਿਸ ਤੋਂ ਬਾਅਦ ਨੇੜੇ ਦੀਵਾਰ ਤੇ ਦੇਸ਼ ਵਿਰੋਧੀ ਨਾਅਰੇ ਵੀ ਲਿਖੇ ਗਏ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਦਲਿਤ ਭਾਈਚਾਰੇ ਦੇ ਲੋਕ ਮੌਕੇ ਤੇ ਪਹੁੰਚੇ ਹੈ, ਕਾਰਵਾਈ ਦੀ ਮੰਗ ਕਰ ਰਹੇ ਨੇ। ਮਾਹੌਲ ਭਖਦਾ ਦੇਖ police ਵੀ ਮੌਕੇ ਤੇ ਪਹੁੰਚਦੀ ਹੈ। ਆਓ ਇਸ ਸੰਬੰਧੀ police ਦਾ ਕੀ ਕਹਿਣਾ, ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਸਾਨੂੰ ਸਭ ਤੋਂ ਪਹਿਲਾਂ ਉਹ ਸਾਰਾ ਕਰਾ ਲੈਂਦੇ ਆ, ਸਾਰਾ ਕਰਾ ਲੈਂਦੇ ਆ।
ਨਰਾਦਰ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਨਰਾਦਰ ਨੂੰ ਛੁਪਾਉਣ ਦੀ ਜਿਹਨੇ ਕੋਸ਼ਿਸ਼ ਕੀਤੀ ਆ, ਉਹ ਵੀ ਜਿਹੜਾ ਦੋਸ਼ੀ ਆ, ਉਹ ਅਸੀਂ ਦੇਖਦੇ ਆ ਕੌਣ ਦੋਸ਼ੀ ਆ।
ਸਾਨੂੰ ਨਾ ਪਹਿਲਾਂ ਤੁਹਾਡਾ ਸਹਿਯੋਗ ਚਾਹੀਦਾ ਹੈ, ਠੀਕ ਹੈ? ਸਾਨੂੰ
ਜਿਹੜੇ ਛੁਪਾਉਣ ਦੀ ਕੋਸ਼ਿਸ਼ ਕੀਤੀ ਉਹ ਵੀ ਨਾਲ ਦਾ ਬਰਾਬਰ ਦਾ ਦੋਸ਼ੀ ਆ।
ਨਾ ਪਹਿਲਾਂ ਤੁਹਾਡਾ ਸਹਿਯੋਗ ਚਾਹੀਦਾ ਹੈ, ਉਹ ਸਹਿਯੋਗ ਦਵੋ।
ਕਿ ਮੈਨੂੰ ਸਵੇਰੇ ਐਜ ਮੇਰੀ ਵਾਈਫ ਸਰਪੰਚ ਆ, ਮੈਨੂੰ ਦੱਸਿਆ ਗਿਆ ਕਿ ਸਕੂਲ ਦੇ ਵਿੱਚ ਖਾਲਿਸਤਾਨੀ ਜਿੰਦਾਬਾਦ ਫੋਰਸ ਦੇ ਨਾਅਰੇ ਲਿਖੇ ਆ।
ਕਦੀ ਸਾਨੂੰ ਜੇ ਸਪਰੀ ਛੱਡੋਗੇ ਨਾ, ਅਸੀਂ ਤਾਂ ਹੀ ਫੜ ਪਾਵਾਂਗੇ। ਜਾਂ ਸਾਨੂੰ ਬੇਇੱਜ਼ਤੀ ਕਰ ਲਿਆ, ਉਹ ਅਸੀਂ ਸਾਰਾ ਕਰ ਲਾਂਗੇ। ਉਹ
ਸਾਨੂੰ ਉਹਨਾਂ ਦੇ ਜਿੰਦਾਬਾਦ, ਉਹਨਾਂ ਦੇ ਮੁਰਦਾਬਾਦ ਨਾਲ ਕੋਈ ਮਤਲਬ ਨਹੀਂ। ਸਾਨੂੰ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਨਰਾਦਰ ਨਾਲ ਜਿਹੜਾ ਹੋਇਆ ਉਹਦੇ ਅਸੀਂ ਵਿਰੋਧ ਵਿੱਚ ਆ।
ਤੁਸੀਂ ਐਂ ਕਰੋ, ਮੈਂ ਹਾਂ ਸੁਖਦੇਵ ਸਟੇਟਮੈਂਟ ਕੌਣ ਦੇਗਾ?
ਅਸੀਂ ਇਹਨਾਂ ਨੂੰ ਦੱਸ ਦਿੱਤਾ ਵੀ ਆਹ ਤੁਹਾਡਾ ਜੀ ਜਿੰਦਾਬਾਦ ਫੋਰਸ।
ਸਰ, ਜਿਹੜਾ ਅੱਜ ਪਿੰਡ ਨੰਗਲ ਵਿਖੇ ਜਿਹੜਾ ਬਾਬਾ ਸਾਹਿਬ ਭੀਮ ਰਾਓ ਜੀ ਦਾ ਬੁੱਤ ਲੱਗਾ ਹੈਗਾ, ਉਹਨੂੰ ਖਾਲਿਸਤਾਨੀ ਸਮਰਥਕਾਂ ਨੇ ਫੇਰ ਦੁਬਾਰਾ ਟਾਰਗੇਟ ਕੀਤਾ ਹੈਗਾ। ਇੱਕ ਨਾਲ ਸਕੂਲ ਲੱਗਦਾ ਹੈਗਾ ਪ੍ਰਾਇਮਰੀ ਸਕੂਲ, ਉਹਦੇ ਵਿੱਚ ਵੀ ਖਾਲਿਸਤਾਨੀ ਸਮਰਥਕਾਂ ਨੇ ਨਾਅਰੇ ਲਗਾਏ ਹੈਗੇ ਆ ਤੇ ਬਾਬਾ ਸਾਹਿਬ ਦੇ ਬੁੱਤ ਨੂੰ ਫੇਰ ਖੰਡਿਤ ਕੀਤਾ ਹੈਗਾ। ਉਹਨਾਂ ਦੇ ਬੁੱਤ ਤੇ ਜਿਹੜੀ ਕਾਲੀ ਸਪਰੇਅ ਮਾਰੀ ਹੈਗੀ ਆ। ਤੁਸੀਂ ਮੌਕੇ ਤੇ ਪੁੱਜੋ, ਕੀ ਸਾਰਾ ਮਾਮਲਾ ਹੈਗਾ, ਕੁਝ ਪਤਾ ਲੱਗਾ? ਕਿਉਂਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਇੱਥੇ।
ਦੇਖੋ, ਇਹ ਸਵੇਰੇ ਜਦੋਂ ਸਾਨੂੰ ਪਤਾ ਲੱਗਾ ਸੀ, ਕਿਸੇ ਨੌਜਵਾਨ ਨੇ ਦੱਸਿਆ ਸੀ ਕਿ ਸਕੂਲ ਦੇ ਅੰਦਰ ਖਾਲਿਸਤਾਨੀ ਜਿੰਦਾਬਾਦ ਦੇ ਨਾਅਰੇ ਲਿਖੇ ਆ।
ਜੀ।
ਅਸੀਂ ਤੁਰੰਤ police ਨੂੰ ਸੂਚਿਤ ਕੀਤਾ।
ਜੀ।
ਅਸੀਂ ਜਿਹੜਾ ਸਟੈਚੂ ਦੇ ਗੌਰ ਨਾਲ ਨਹੀਂ ਦੇਖ ਸਕੇ। ਉਦੋਂ ਬਾਅਦ ਅਸੀਂ ਸਟੈਚੂ ਨੂੰ ਜਦੋਂ ਦੇਖਿਆ, ਉਹਦੇ ਉੱਤੇ ਕਾਲੋ ਲੱਗੀ ਹੋਈ ਆ।
ਜੀ।
ਔਰ ਅਸੀਂ ਫਿਰ ਘੋਖ ਕਰਨੀ ਸ਼ੁਰੂ ਕੀਤੀ, ਦੁਬਾਰਾ police ਨੂੰ ਕਿਹਾ ਕਿ ਇਹ ਇਕੱਲਾ ਖਾਲਿਸਤਾਨੀ ਜਿੰਦਾਬਾਦ ਸਕੂਲ ਵਿੱਚ ਨਹੀਂ ਲਿਖਿਆ ਗਿਆ, ਬਾਬਾ ਸਾਹਿਬ ਦੇ ਸਟੈਚੂ ਦੀ ਦੁਬਾਰਾ ਫਿਰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ।
ਔਰ ਜਦੋਂ ਅਸੀਂ ਇਹ ਦੇਖਿਆ, ਔਰ ਹੁਣ ਪਿੰਡ ਦਾ ਹੀ ਨੌਜਵਾਨ ਜਿਹੜਾ ਆਪਣੇ ਬ੍ਰਦਰ ਨੂੰ ਚੜਾਉਣ ਲਈ ਰਾਤ ਨਿਕਲਿਆ ਸੀ ਇੱਥੋਂ ਏਅਰਪੋਰਟ ਤੇ, ਔਰ ਉਹਨੇ ਸਾਨੂੰ ਜਾਣਕਾਰੀ ਦਿੱਤੀ ਆ ਕਿ ਰਾਤੀ ਜਦੋਂ ਮੈਂ 1 ਵਜੇ ਨਿਕਲਿਆ ਇੱਥੋਂ ਤਾਂ 1 ਵਜੇ police ਦੀ ਗੱਡੀ ਔਰ police ਮੁਲਾਜ਼ਮ ਵੀ ਇੱਥੇ ਮੌਜੂਦ ਸੀ।
ਜੀ। ਜੀ। ਓਕੇ।
ਜੇਕਰ police ਇੱਥੇ ਮੌਜੂਦ ਸੀ, ਇਹਦਾ ਮਤਲਬ ਫਿਰ police ਦੀ ਤੋਂ ਪਹਿਲਾਂ ਜਾਂ ਫਿਰ ਜੇ ਸਾਫ਼ ਕੀਤਾ ਗਿਆ ਤਾਂ police ਵਾਲਿਆਂ ਨੇ ਸਾਫ਼ ਕੀਤਾ।
ਜੀ।
ਇਹ ਸਾਰੀ ਜਿਹੜੀ ਆ ਉਹ police ਪ੍ਰਸ਼ਾਸਨ ਵੀ ਹੁਣ ਮੁੰਡੇ ਦੇ ਦੱਸਣ ਮੁਤਾਬਕ ਸ਼ੱਕ ਦੇ ਘੇਰੇ 'ਚ ਆ।
ਜੀ।
ਇਹ ਮੁੰਡਾ ਸਾਡਾ ਨੌਜਵਾਨ ਇੱਥੇ ਹੀ ਖੜਾ ਪਿੰਡ ਦਾ, ਇਹਨੇ ਸਾਨੂੰ ਦੱਸਿਆ ਕਿ 1 ਵਜੇ ਜਦੋਂ police ਦੀ ਗੱਡੀ ਵੀ ਇੱਥੇ ਖੜੀ ਸੀ ਔਰ police ਮੁਲਾਜ਼ਮ ਵੀ ਇੱਥੇ ਸੀ।
ਜੀ। ਠੀਕ ਆ। ਜਿਹਦਾ ਹੁਣ ਪਤਵੰਤ ਸਿੰਘ ਪੰਨੂ ਦੇ ਦੁਆਰਾ ਫੇਰ ਵੀਡੀਓ ਨਸ਼ਰ ਕਰ ਦਿੱਤੀ ਹੈਗੀ ਆ, ਦੁਬਾਰਾ ਦੁਬਾਰਾ ਫੇਰ ਉਹ ਇਦਾਂ ਦੀਆਂ ਹਰਕਤਾਂ ਕਰਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਦੇਖੋ, ਜਾਂ ਤਾਂ ਉਹ ਭਾਰਤ ਦੀ ਧਰਤੀ ਤੇ ਆਵੇ ਤਾਂ ਸਮਾਜ ਉਹਨੂੰ ਦੱਸੂਗਾ ਕਿ ਤੂੰ ਕਿਆ ਚੀਜ਼ ਹੈ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸ਼ਖਸੀਅਤ ਇਸ ਦੇਸ਼ ਦੇ ਅੰਦਰ ਕਿਆ ਆ।
ਜੀ। ਜੀ।
ਬਾਹਰ ਬੈਠਾ ਉਹ ਗਿੱਦੜ ਭੜਕੀਆਂ ਮਾਰ ਰਿਹਾ ਔਰ ਅਸੀਂ ਉਹਨੂੰ ਔਰ ਚੇਤਾਵਨੀ ਦਿੰਦੇ ਹਾਂ, ਜੇਕਰ ਉਹ ਆਪਣੇ ਅਸਲੀ ਬਾਪ ਦਾ ਪੁੱਤਰ ਆ ਤਾਂ ਪੰਜਾਬ ਔਰ ਭਾਰਤ ਦੇ ਵਿੱਚ ਆ ਕੇ ਬਾਬਾ ਸਾਹਿਬ ਦੇ ਨੂੰ ਅਪਸ਼ਬਦ ਵੀ ਬੋਲ ਕੇ ਦਿਖਾਵੇ, ਖੰਡਿਤ ਕਰਨਾ ਤਾਂ ਦੂਰ ਦੀ ਗੱਲ ਆ, ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ।
ਜੀ। ਠੀਕ ਆ। ਜਿਹਦਾ ਇਹ ਬੁੱਤ ਨੂੰ ਦੂਜੀ ਵਾਰੀ ਟਾਰਗੇਟ ਕੀਤਾ ਗਿਆ, ਤੁਹਾਡਾ ਕੀ ਸਟੈਪ ਹੈਗਾ ਅਗਲਾ?
ਦੇਖੋ, ਮੈਂ ਪਹਿਲਾਂ ਵੀ police ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਕਿ ਜਿਹੜੇ ਤੁਸੀਂ ਨੌਜਵਾਨ ਨਕੋਦਰ ਤੋਂ ਫੜੇ ਆ, ਨਕੋਦਰ ਤੋਂ ਲੈ ਕੇ ਫਿਲੌਰ ਨੰਗਲ ਦਾ ਬਕਬਾ ਜਿਹੜਾ ਕਾਫੀ ਆ, ਉਹਦੇ ਬਕਬੇ ਦੇ ਵਿੱਚ ਵਿੱਚ ਬਹੁਤ ਸਾਰੇ ਸਟੈਚੂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਆਂਦੇ ਹੋਣੇ ਆ।
ਜੀ।
ਉਹਨਾਂ ਨੇ ਨੰਗਲ ਹੀ ਕਿਉਂ ਟਾਰਗੇਟ ਕੀਤਾ?
ਜੀ।
ਕਿਤੇ ਨੰਗਲ ਦੇ ਵੀ ਕਿਸੇ ਦੀ ਜੜ ਤਾਂ ਇਹ ਇਸ ਖਾਲਿਸਤਾਨੀ ਜਿੰਦਾਬਾਦ ਫੋਰਸ ਨਾਲ ਤਾਂ ਨਹੀਂ ਜੁੜੀ ਹੋ?
ਜੀ।
ਪਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਕੋਕ ਕਰ ਰਹੇ ਹਾਂ।
ਓਕੇ।
ਹੁਣ ਮੈਨੂੰ ਪੱਕਾ ਯਕੀਨ ਹੁੰਦਾ ਜਾ ਰਿਹਾ ਬਈ ਕਿਤੇ ਨਾ ਕਿਤੇ ਨੰਗਲ ਵਿੱਚੋਂ ਵੀ ਉਹਨਾਂ ਦੇ ਪੈਰੋਕਾਰ ਬੈਠੇ ਆ ਜਿਹੜੇ ਗੰਦੀ ਮਾਨਸਿਕਤਾ ਰੱਖਦੇ ਆ, ਸਮਾਜ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ।
ਠੀਕ ਆ। ਕੀ ਸਟੈਪ ਤੁਹਾਡਾ ਕੀ ਹੈਗਾ ਹੁਣ ਅਗਲਾ?
ਦੇਖੋ, ਸਟੈਪ ਸਖਤ ਆ ਔਰ ਅਸੀਂ ਨਿੰਦਾ ਨਹੀਂ ਇਹਦੀ ਕਰ ਸਕਦੇ ਕਿ ਇਦਾਂ ਦਾ ਘਿਨਾਉਣੀ ਹਰਕਤ ਜਿਹੜੀ ਆ ਉਹ ਕਰ ਰਹੇ ਆ ਬਾਰ-ਬਾਰ। ਔਰ ਮੈਂ punjab sarkar ਨੂੰ ਵੀ ਬੇਨਤੀ ਕਰਦਾ, ਪਹਿਲਾਂ ਵੀ ਸਾਡੇ ਸਟੇਟ ਪ੍ਰੈਜ਼ੀਡੈਂਟ ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਨੇ ਸਰਕਾਰ ਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀਗੇ ਕਿ ਤੁਸੀਂ ਆਪਣੀ ਨੀਂਦ ਤਿਆਗੋ, ਜਿੱਥੇ ਇੱਥੇ ਮਹਾਂਪੁਰਸ਼ਾਂ ਦੇ ਸਟੈਚੂ ਲੱਗੇ ਆ ਉਹਨਾਂ ਦਾ ਦੇਖਭਾਲ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਆ, ਪਰ ਸਰਕਾਰ ਪੂਰੀ ਤਰ੍ਹਾਂ ਫੇਲ, ਹਰ ਵਾਰ ਬਾਬਾ ਸਾਹਿਬ ਦਾ ਨਿਰਾਦਰ ਹੋ ਰਿਹਾ। ਸਰਕਾਰ ਨੇ ਹਲੇ ਤੱਕ ਇੱਕ ਵੀ ਕੈਮਰਾ ਲਾਉਣ ਦਾ ਕੋਈ ਇੱਥੇ ਪ੍ਰਬੰਧ ਨਹੀਂ ਕੀਤਾ। ਅਸੀਂ ਪੰਚਾਇਤ ਵੱਲੋਂ ਇੱਥੇ ਕੈਮਰੇ ਲਗਾਏ ਸੀ ਔਰ ਜਿਹਦੇ ਵਿੱਚ ਥੋੜੇ ਚਿਰ ਬਾਅਦ ਆਪਾਂ ਕੋਲ ਫੁਟੇਜ ਆ ਜਾਣੀ ਆ, ਕਿਹਨਾਂ ਨੇ ਸਪਰੇਅ ਨਾਲ ਖੰਡਿਤ ਕੀਤਾ ਔਰ ਕਿਹਨਾਂ ਨੇ ਸਾਫ਼ ਕੀਤਾ।
ਜੀ।
ਜੇਕਰ ਕਿਸੇ ਵਿਅਕਤੀ ਨੇ ਬਿਨਾਂ ਦੱਸੇ, ਸਾਡੇ ਬਿਨਾਂ ਜਾਣਕਾਰੀ ਤੋਂ ਸਾਫ਼ ਕੀਤਾ, ਉਹ ਵੀ ਸਾਡੀ ਨਿਗਾਹ ਦੇ ਵਿੱਚ ਦੋਸ਼ੀ ਹੈ।
ਓਕੇ। ਸਰ, ਜਿਹੜਾ ਅੱਜ ਫਿਲੌਰ ਦੇ ਨਜ਼ਦੀਕ ਨੰਗਲ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਬੁੱਤ ਲੱਗਾ ਹੈਗਾ, ਉਹਨੂੰ ਦੂਸਰੀ ਵਾਰ ਖਾਲਿਸਤਾਨੀ ਸਮਰਥਕਾਂ ਨੇ ਉਹਨੂੰ ਖੰਡਿਤ ਕੀਤਾ ਹੈਗਾ। ਨਾਲ ਲੱਗਦੇ ਸਕੂਲ ਵਿੱਚ ਖਾਲਿਸਤਾਨੀ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਹੈਗੇ ਆ। ਪਬਲਿਕ ਇਕੱਠੀ ਹੋਈ ਹੈਗੀ ਆ, ਰੋਹ ਵਿੱਚ ਹੈਗੀ ਆ। ਤੁਸੀਂ ਮੌਕੇ ਤੇ ਆਏ ਸਰ, ਕੀ ਮਾਮਲਾ ਸਰ ਹੈਗਾ?
ਇੱਕ ਵੀਡੀਓ ਵਾਇਰਲ ਹੋਈ ਆ, ਉਸ ਸੰਬੰਧੀ ਹਜੇ ਮੌਕੇ ਤੇ ਆਏ ਆ। ਪਿੰਡ ਦੇ ਬੰਦੇ ਇਕੱਠੇ ਹੋਏ ਨੇ ਮੋਤਬਰ, ਪੜਤਾਲ ਕਰਕੇ ਦੇਖਦੇ ਹਾਂ ਜੀ ਕੀ ਹੈ ਮੈਟਰ।
ਠੀਕ ਆ। ਤੇ ਸਰ, ਇੱਥੇ ਸੀਸੀਟੀਵੀ ਕੈਮਰਾ ਵੀ ਲੱਗਾ ਹੋਇਆ, ਉਹਦੀ ਪੜਤਾਲ ਕਰ।
ਸਾਰੀ ਹਜੇ ਪੜਤਾਲ ਸ਼ੁਰੂ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਹੀ ਕਨਕਲੂਜਨ ਰਿਪੋਰਟ ਨਿਕਲੇਗੀ।
ਠੀਕ ਆ, ਓਕੇ।